ਹੈਲੋ my YouTube family, ਕਿਵੇਂ ਹੋ ਤੁਸੀਂ ਸਾਰੇ? ਮੇਰੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਅਰਬੀ ਦੀ ਸਬਜ਼ੀ, ਤੇ ਅਰਬੀ ਦੀ ਸਬਜ਼ੀ ਆਪਾਂ ਜਿਹਨੂੰ ਆਲੂਆਂ ਦੀ ਸਬਜ਼ੀ ਪਸੰਦ ਆ, ਉਹਨੂੰ ਅੱਜ ਅਰਬੀ ਦੀ ਸਬਜ਼ੀ ਵੀ ਪਸੰਦ ਆ ਜਾਊਗੀ। ਤੇ ਇਸ ਤਰੀਕੇ ਨਾਲ ਬਣਾਓਗੇ ਤਾਂ ਤੁਹਾਨੂੰ ਅਰਬੀ ਦੀ ਸਬਜ਼ੀ ਹਮੇਸ਼ਾ ਹੀ ਤੁਹਾਡੇ ਮੂੰਹ ਦੇ ਵਿੱਚੋਂ ਇਹਦਾ ਸਵਾਦ ਨਹੀਂ ਲਹੂਗਾ। ਤੇ ਵੈਸੇ ਤਾਂ ਤੁਸੀਂ ਇਹਨੂੰ ਸਟ੍ਰੀਮ ਵੀ ਕਰ ਸਕਦੇ ਹੋ, ਪਰ ਹਰੇਕ ਦੇ ਘਰ ਦੇ ਵਿੱਚ ਸਟ੍ਰੀਮਰ ਨਹੀਂ ਹੁੰਦਾ, ਤੇ ਇਹਦੇ ਕਰਕੇ ਆਪਾਂ ਇਹਨੂੰ ਪੈਨ ਦੇ ਵਿੱਚ ਹੀ ਬਣਾਵਾਂਗੇ। ਇੱਕ ਪੈਨ ਲੈ ਲਾਂਗੇ, ਉਹਦੇ ਵਿੱਚ ਪਾਣੀ ਪਾ ਕੇ ਉਹਦੇ ਵਿੱਚ ਉਹ ਇੱਕ ਹੋਲਡਰ ਜਿਹਾ ਰੱਖ ਲਾਂਗੇ, ਉਹਦੇ ਵਿੱਚ ਆਪਾਂ ਨਾ ਛਾਣਨੀ ਰੱਖ ਲਾਂਗੇ ਜਾਲੀ ਵਾਲੀ, ਉਹਦੇ ਵਿੱਚ ਹੀ ਆਪਾਂ ਅਰਬੀ ਰੱਖ ਲਾਂਗੇ। ਤੇ ਮਤਲਬ ਇਹਨੂੰ ਆਪਾਂ ਨੇ ਸਟਰੀਮ ਕਰਨੀ ਹੈ, ਮਤਲਬ ਭਾਫ ਦੇਣੀ ਹੈ ਇਹ ਚੀਜ਼ ਦੀ। ਤੇ ਆਪਾਂ ਉਹਦੇ ਵਿੱਚ ਪਾਣੀ ਪਾ ਕੇ ਨਾ ਮਤਲਬ ਪਹਿਲਾਂ ਉਹਦੇ ਵਿੱਚ ਅਰਬੀ ਰੱਖ ਲਾਂਗੇ, ਪਿਆਜ਼ ਰੱਖ ਲਾਂਗੇ, ਤੇ ਉਸ ਤੋਂ ਬਾਅਦ ਜਿਹੜੇ ਆਪਣੇ ਟਮਾਟਰ ਹੈਗੇ ਉਹ ਵੀ ਆਪਾਂ ਇਹਦੇ ਵਿੱਚ ਹੀ ਰੱਖ ਲਾਂਗੇ, ਤਾਂ ਕਿ ਉਹਦੇ ਨਾਲ ਐਵੇਂ ਆ ਨਾ ਮਤਲਬ ਵੀ ਇਹ ਭਾਫ ਦੇ ਨਾਲ ਹੀ ਚੰਗੀ ਤਰੀਕੇ ਦੇ ਨਾਲ ਉਹ ਹੋ ਜਾਣ। ਥੋੜ੍ਹਾ ਜਿਹਾ ਮਤਲਬ ਉਹ ਕੱਟ ਲਗਾ ਕੇ ਨਾ ਆਪਾਂ ਚੰਗੀ ਤਰੀਕੇ ਦੇ ਨਾਲ ਇਹਦੇ ਵਿੱਚ ਟਮਾਟਰ ਵੀ ਨਾ ਆਪਾਂ ਇਹਦੇ ਵਿੱਚ ਮਤਲਬ ਚੰਗੀ ਤਰੀਕੇ ਉਹਨਾਂ ਨੂੰ ਵੀ ਸਟਰੀਮ ਮਿਲ ਜਾਵੇ। ਤੇ ਕੱਟ ਕਰਕੇ ਆਪਾਂ ਟਮਾਟਰ ਤੇ ਹਰੀਆਂ ਮਿਰਚਾਂ ਆਪਾਂ ਇਹ ਸਾਰਾ ਕੁਛ ਇਹਦੇ ਵਿੱਚ ਰੱਖ ਲਾਂਗੇ, ਅਦਰਕ ਵੀ ਆਪਾਂ ਇਹਦੇ ਵਿੱਚ ਹੀ ਰੱਖ ਦਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਕਵਰ ਕਰਕੇ ਰੱਖ ਲਾਂਗੇ, ਇਹਦੇ ਉੱਤੇ ਢੱਕਣ ਲਗਾ ਦਾਂਗੇ ਤਾਂ ਕਿ ਮਤਲਬ ਇਹਨਾਂ ਨੂੰ ਸਟਰੀਮ ਵਧੀਆ ਤਰੀਕੇ ਨਾਲ ਇਹ ਹੋ ਜਾਣ। ਤੇ ਅੱਜ ਮੇਰੀ ਵੋਇਸ ਨਾਲ ਐਵੇਂ ਹੀ ਐਡਜਸਟ ਕਰਿਓ, ਤੇ ਥੋੜ੍ਹਾ ਜਿਹਾ ਕੋਲਡ ਹੋਇਆ ਹੋਇਆ। ਤੇ ਉਸ ਤੋਂ ਬਾਅਦ ਸਟਰੀਮ ਹੋਣ ਤੋਂ ਬਾਅਦ ਆਪਾਂ ਇਹਨੂੰ ਦੇਖ ਲਾਂਗੇ ਚੰਗੇ ਤਰੀਕੇ ਦੇ ਨਾਲ ਵੀ ਹਾਂ ਵੀ ਆਪਣੇ ਇਹ ਜਿਹੜੇ ਟਮਾਟਰ ਦਾ ਛਿਲਕਾ ਹੈਗਾ ਉਹ ਤਾਂ ਉੱਪਰ ਨੂੰ ਉੱਠ ਜਿਹਾ ਗਿਆ, ਉੱਥੋਂ ਪਤਾ ਲੱਗ ਗਿਆ ਵੀ ਟਮਾਟਰ, ਆਪਾਂ ਟਮਾਟਰ ਪਿਆਜ਼ ਇਹ ਜ਼ਿਆਦਾ ਨਾ ਗਲ ਜਾਣ, ਇਹਦੇ ਕਰਕੇ ਆਪਾਂ ਇਹਨਾਂ ਨੂੰ ਕੱਟ ਲਾਂਗੇ। ਤੇ ਉਸ ਤੋਂ ਬਾਅਦ ਆਪਾਂ ਨਾ ਅਰਬੀ ਹੈ ਜਿਹੜੀ ਉਹਨੂੰ ਚੈੱਕ ਕਰ ਲਾਂਗੇ ਵੀ ਆਪਣੀ ਅਰਬੀ ਬਣ ਗਈ ਕਿ ਨਹੀਂ ਬਣ ਗਈ। ਤੇ ਜੇ ਆਪਾਂ ਨੂੰ ਐ ਲੱਗਦਾ ਵੀ ਹਾਂ ਵੀ ਇਹਨੂੰ ਥੋੜ੍ਹੀ ਜਿਹੀ ਹੋਰ ਉਹਦੀ ਲੋੜ ਹੈਗੀ, ਤੇ ਇਹਦੇ ਕਰਕੇ ਨਾ ਇਹਦੇ ਵਿੱਚ ਚਾਕੂ ਨਹੀਂ ਸਹੀ ਜਾ ਰਿਹਾ, ਤਾਂ ਆਪਾਂ ਇਹਨੂੰ ਥੋੜ੍ਹਾ ਟਾਈਮ ਹੋਰ ਸਟਰੀਮ ਉਹ ਕਰਵਾ ਲਾਂਗੇ। ਮਤਲਬ ਪਾਣੀ ਇਹਦੇ ਵਿੱਚ ਘੱਟ ਗਿਆ ਤਾਂ ਆਪਾਂ ਇਹਦੇ ਵਿੱਚ ਹੋਰ ਪਾ ਲਿਆ, ਤੇ ਤੁਸੀਂ ਵੀ ਐਵੇਂ ਦੇਖ ਕੇ ਇਹਦੇ ਵਿੱਚ ਪਾਣੀ ਘੱਟ ਵੱਧ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਸਟਰੀਮ ਇਹਨੂੰ ਚੰਗੀ ਤਰੀਕੇ ਨਾਲ ਜਦੋਂ ਇਹ ਆਪਾਂ ਨੇ ਦੇਖ ਲਿਆ, ਮਤਲਬ ਇਹਨੂੰ ਥੋੜ੍ਹਾ ਟਾਈਮ ਹੋਰ ਸਟਰੀਮ ਦਵਾਤੀ, ਤੇ ਉਸ ਤੋਂ ਬਾਅਦ ਇਹ ਜਦੋਂ ਆਪਾਂ ਨੂੰ ਪਤਾ ਲੱਗ ਗਿਆ ਵੀ ਇਹ ਹੋ ਗਏ, ਉਸ ਤੋਂ ਬਾਅਦ ਇਹ ਸਾਈਡ 'ਤੇ ਕੱਢ ਕੇ ਧਰ ਰੱਖ ਦਾਂਗੇ। ਤੇ ਦੂਸਰੀ ਸਾਈਡ ਜਿਹੜੇ ਆਪਣੇ ਲਸਣ ਪਿਆਜ਼ ਹੈ, ਜਿਹੜਾ ਆਪਣਾ ਉਹ ਹੈ ਨਾ ਮਤਲਬ ਟਮਾਟਰ, ਉਹਦੇ ਉੱਤੋਂ ਨਾ ਐਵੇਂ ਛਿਲਕਾ ਜਿਹਾ ਲਹਿ ਜਾਊਗਾ। ਤੇ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਮਤਲਬ ਇਹਨਾਂ ਦਾ ਨਾ ਆਪਾਂ ਉਹ ਬਣਾ ਲਵਾਂਗੇ, ਛਿਲਕਾ ਆਰਾਮ ਨਾਲ ਉਤਰ ਜੂਗਾ ਇਹਦਾ, ਮਤਲਬ ਤੁਹਾਨੂੰ ਕੋਈ ਜ਼ਿਆਦਾ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਹੈਗੀ। ਉਸ ਤੋਂ ਬਾਅਦ ਇਹਨਾਂ ਸਾਰਿਆਂ ਦਾ ਆਪਾਂ ਮਿਕਸੀ ਦੇ ਵਿੱਚ ਇਹਨਾਂ ਦਾ ਨਾ ਮਿਕਸਚਰ ਬਣਾ ਲਾਂਗੇ, ਟਮਾਟਰ ਦਾ, ਪਿਆਜ਼ ਦਾ, ਅਦਰਕ ਦਾ ਤੇ ਹਰੀ ਮਿਰਚਾਂ ਦਾ। ਇਹਨਾਂ ਨੂੰ ਆਪਾਂ ਚੰਗੀ ਤਰੀਕੇ ਨਾਲ ਪੀਸ, ਆਪਾਂ ਇਹਦੇ ਵਿੱਚ ਲਸਣ ਦੀਆਂ ਕੁਛ ਕੁ ਕਲੀਆਂ ਵੀ ਐਡ ਕਰ ਲਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਜਿਹੜਾ ਮਸਾਲਾ ਹੈਗਾ ਉਹ ਆਪਾਂ ਇਹਦਾ ਤਿਆਰ ਕਰ ਲਾਂਗੇ ਪੀਸ ਕੇ। ਤੇ ਤੁਸੀਂ ਦੇਖ ਸਕਦੇ ਹੋ ਇਹਦਾ ਜਿਹੜਾ ਉਹ ਹੈ ਨਾ ਪੇਸਟ ਬਹੁਤ ਹੀ ਜ਼ਿਆਦਾ ਸਮੂਥ ਬਣ ਗਿਆ। ਆਪਾਂ ਨੇ ਇਹਦੇ ਵਿੱਚ ਪਾਣੀ ਨਹੀਂ ਐਡ ਕੀਤਾ ਸੀ ਕਿਉਂਕਿ ਟਮਾਟਰ ਦੇ ਵਿੱਚ ਖੁਦ ਦੇ ਵਿੱਚ ਹੀ ਬਹੁਤ ਪਾਣੀ ਹੁੰਦਾ। ਤੇ ਆਪਣੇ ਜਿਹੜੇ ਅਰਬੀਆਂ ਨੇ ਉਹ ਵੀ ਠੰਡੀਆਂ ਹੋ ਗਈਆਂ, ਤੇ ਹੁਣ ਆਪਾਂ ਛਿੱਲ ਕੇ ਅਰਬੀਆਂ ਦਾ ਛਿਲਕਾ ਉਤਾਰਾਂਗੇ ਤੇ ਬਹੁਤ ਹੀ ਆਸਾਨੀ ਨਾਲ ਤੇ ਬਹੁਤ ਹੀ ਜਲਦੀ ਉਤਰ ਜੂਗਾ। ਤੇ ਤੁਸੀਂ ਚਾਹੋ ਤਾਂ ਕੁੱਕਰ ਦੇ ਵਿੱਚ ਵੀ ਐਵੇਂ ਰੱਖ ਕੇ ਤੁਸੀਂ ਸੀਟੀ ਲਵਾ ਸਕਦੇ ਹੋ, ਤੇ ਜ਼ਿਆਦਾ ਉਹ ਨਹੀਂ ਕਰਨਾ ਹੈਗਾ। ਦੇਖੋ ਹੁਣ ਆਪਣੀਆਂ ਅਰਬੀਆਂ ਵੀ ਸੁੱਕੀਆਂ ਪਈਆਂ ਨੇ, ਕੋਈ ਇਹਦੇ ਉੱਤੇ ਜ਼ਿਆਦਾ ਉਹ ਗਿੱਲੀਆਂ ਜਿਹੀਆਂ ਨਹੀਂ ਹੈਗੀਆਂ।
ਤੇ ਐਵੇਂ ਹੀ ਆਪਾਂ ਸਾਰੀਆਂ ਦਾ ਛਿਲਕਾ ਉਤਾਰ ਕੇ ਰੱਖ ਲਾਂਗੇ। ਤੇ ਸਾਰੀਆਂ ਦਾ ਛਿਲਕਾ ਉਤਾਰਨ ਤੋਂ ਬਾਅਦ ਆਪਾਂ ਇੱਕ ਫੋਕ ਲੈ ਲਾਂਗੇ। ਫੋਕ ਦੇ ਨਾਲ ਨਾ ਆਪਾਂ ਇਹਦੇ ਵਿੱਚ ਗਲੀਆਂ ਕਰ ਲਾਂਗੇ, ਕਿਉਂਕਿ ਆਪਾਂ ਸਾਬਤੀਆਂ ਅਰਬੀਆਂ ਹੀ ਪਕਾਵਾਂਗੇ, ਤਾਂ ਕਿ ਇਹਦੇ ਵਿੱਚ ਮਸਾਲਾ ਅੰਦਰ ਤੱਕ ਭਰ ਜੇ ਤੇ ਇਹ ਚੰਗੀ ਤਰੀਕੇ ਦੇ ਨਾਲ ਤਿਆਰ ਹੋ ਜਾਣ। ਤੇ ਇਹਦੇ ਕਰਕੇ ਨਾ ਆਪਾਂ ਇਹਦੇ ਵਿੱਚ ਗਲੀਆਂ ਕੱਢ ਲਾਂਗੇ ਫੋਕ ਦੇ ਨਾਲ। ਸਾਰੀਆਂ ਅਰਬੀਆਂ ਦੇ ਵਿੱਚ ਆਪਾਂ ਨੇ ਸੇਮ ਇਸੇ ਪ੍ਰੋਸੈਸ ਰਾਹੀਂ ਗਲੀਆਂ ਕੱਟ ਲੈਣੀਆਂ ਨੇ ਤਾਂ ਕਿ ਮਸਾਲਾ ਇਹਦੇ ਵਿੱਚ ਅੰਦਰ ਤੱਕ ਵਗ ਜੇ। ਮੇਰੀ ਆਵਾਜ਼ ਥੋੜ੍ਹੀ ਜਿਹੀ ਕੋਲਡ ਕਰਕੇ ਜ਼ਿਆਦਾ ਖਰਾਬ ਹੈਗੀ ਤੇ ਇਹਦੇ ਕਰਕੇ ਤੁਸੀਂ ਪਲੀਜ਼ ਐਵੇਂ ਦੀ ਆਵਾਜ਼ ਦੇ ਵਿੱਚ ਹੀ ਐਡਜਸਟ ਕਰਿਓ। ਤੇ ਮੇਰੀ ਵੀ ਚੈਨਲ ਨੂੰ ਜੇਕਰ ਹੁਣ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਉਸ ਤੋਂ ਬਾਅਦ ਜਿਹੜੀ ਕੋਈ ਅਰਬੀ ਜ਼ਿਆਦਾ ਵੱਡੀ ਆ, ਉਹਨੂੰ ਆਪਾਂ ਕੱਟ ਲਾਂਗੇ, ਅਦਰਵਾਈਜ਼ ਆਪਾਂ ਅਰਬੀਆਂ ਸਾਬਤੀਆਂ ਹੀ ਐਵੇਂ ਹੀ ਤਿਆਰ ਕਰਨੀਆਂ ਨੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਮਸਾਲਾ ਪਾਵਾਂਗੇ, ਸਭ ਤੋਂ ਪਹਿਲਾਂ ਲਾਲ ਮਿਰਚ ਪਾ ਲਾਂਗੇ, ਉਸ ਤੋਂ ਬਾਅਦ ਹਲਦੀ ਪਾ ਲਾਂਗੇ ਤੇ ਨਮਕ ਪਾ ਲਾਂਗੇ। ਇਹਨਾਂ ਨੂੰ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਹੁਣ ਥੋੜ੍ਹਾ ਜਿਹਾ ਆਪਾਂ ਤੇ ਆਇਲ ਹੈਗਾ ਉਹ ਐਡ ਕਰ ਲਾਂਗੇ ਤੇ ਇਹਨਾਂ ਨੂੰ ਆਪਾਂ ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ, ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ ਬਿਲਕੁਲ ਵੀ ਹਾਂ ਵੀ ਅਰਬੀਆਂ ਦੇ ਵਿੱਚ ਜਿਹੜਾ ਮਸਾਲਾ ਹੈਗਾ ਉਹ ਪ੍ਰੋਪਰ ਚੰਗੀ ਤਰੀਕੇ ਦੇ ਨਾਲ ਭਰਿਆ ਜਾਵੇ। ਤੇ ਇਹਦੇ ਕਰਕੇ ਆਪਾਂ ਇਹਨੂੰ ਬਿਲਕੁਲ ਚੰਗੀ ਤਰੀਕੇ ਦੇ ਨਾਲ ਮਿਕਸ ਕਰਾਂਗੇ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ ਵੀ ਆਪਾਂ ਨੇ ਕਿਵੇਂ ਮਿਕਸ ਕੀਤਾ। ਉਸ ਤੋਂ ਬਾਅਦ ਆਪਾਂ ਨੇ ਨਾ ਇਹਨਾਂ ਨੂੰ ਇੱਕ ਪੈਨ ਦੇ ਵਿੱਚ ਪਾ ਲੈਣਾ ਹੈਗਾ। ਪੈਨ ਦੇ ਵਿੱਚ ਪਾ ਕੇ ਨਾ ਆਪਾਂ ਨੇ ਇਹਨਾਂ ਨੂੰ ਹੁਣ ਨਾ ਚੰਗੀ ਤਰੀਕੇ ਨਾਲ, ਕਿਉਂਕਿ ਆਇਲ ਤਾਂ ਆਪਾਂ ਨੇ ਇਹਦੇ ਵਿੱਚ ਐਡ ਕਰ ਲਿਆ ਸੀ, ਹੁਣ ਆਪਾਂ ਨੇ ਇਹਨਾਂ ਨੂੰ ਚੰਗੀ ਤਰੀਕੇ ਦੇ ਨਾਲ ਭੁੰਨ ਲੈਣਾ ਹੈਗਾ ਤਾਂ ਕਿ ਜਿਹੜਾ ਇਹਦਾ ਮਸਾਲਾ ਉਹ ਚੰਗੀ ਤਰੀਕੇ ਦੇ ਨਾਲ ਇਹਨਾਂ ਦੇ ਵਿੱਚ ਅਬਜ਼ੌਰਬ ਹੋ ਜਾਵੇ ਤੇ ਆਪਣੀਆਂ ਅਰਬੀਆਂ ਵਧੀਆ ਤਰੀਕੇ ਦੇ ਨਾਲ ਪੱਕ ਸਕਣ। ਤੇ ਐਵੇਂ ਦੇ ਤਰੀਕੇ ਨਾਲ ਤੁਸੀਂ ਇਸ ਸਟਾਈਲ ਨਾਲ ਤੁਸੀਂ ਸਬਜ਼ੀ ਬਣਾਓਗੇ ਨਾ ਅਰਬੀਆਂ ਦੀ, ਤੇ ਤੁਸੀਂ ਜਿਨ੍ਹਾਂ ਨੂੰ ਅਰਬੀਆਂ ਨਹੀਂ ਵੀ ਪਸੰਦ, ਉਹਨਾਂ ਨੂੰ ਵੀ ਅਰਬੀ ਬਿਲਕੁਲ ਚੰਗੀ ਪਸੰਦ ਆਊਗੀ। ਤੇ ਤੁਸੀਂ ਦੇਖ ਸਕਦੇ ਹੋ ਕਿਵੇਂ ਅਬਜ਼ੌਰਬ ਕਰ ਲਿਆ ਇਹਨਾਂ ਨੇ ਆਪਦੇ ਅੰਦਰ ਹੀ ਸਾਰੇ ਤੇਲ ਨੂੰ, ਜਿਹੜਾ ਆਲੇ ਦੁਆਲੇ ਫਿਰ ਰਿਹਾ ਸੀਗਾ ਉਹਨੂੰ ਚੰਗੀ ਤਰੀਕੇ ਨਾਲ ਇਹਨੇ ਅਬਜ਼ੌਰਬ ਕਰ ਲਿਆ ਅਰਬੀ ਨੂੰ। ਤੇ ਆਪਾਂ ਨੇ ਇਹਨੂੰ ਚੰਗੀ ਤਰੀਕੇ ਦੇ ਨਾਲ ਬਿਲਕੁਲ ਪ੍ਰੋਪਰ ਭੁੰਨ ਲਿਆ ਜਿੰਨੀ ਆਪਾਂ ਨੂੰ ਨੀਡ ਸੀਗੀ, ਤੇ ਇਹਨੂੰ ਕੱਢ ਕੇ ਸਾਈਡ ਤੇ ਆਪਾਂ ਰੱਖ ਲਾਂਗੇ। ਤੇ ਇਹਨਾਂ ਨੂੰ ਸਾਈਡ ਤੇ ਰੱਖਣ ਤੋਂ ਬਾਅਦ ਆਪਾਂ ਪੈਨ ਦੇ ਵਿੱਚ ਦੁਬਾਰਾ ਥੋੜ੍ਹਾ ਜਿਹਾ ਤੇਲ ਐਡ ਕਰਾਂਗੇ। ਤੇਲ ਜਦੋਂ ਹਲਕਾ ਜਿਹਾ ਗਰਮ ਹੋ ਗਿਆ, ਆਪਾਂ ਇਹਦੇ ਵਿੱਚ ਦੇਖਾਂਗੇ ਵੀ ਹਾਂ ਆਪਣਾ ਤੇਲ ਥੋੜ੍ਹਾ ਜਿਹਾ ਗਰਮ ਹੋ ਗਿਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜੀਰਾ ਐਡ ਕਰ ਲਾਂਗੇ। ਜੀਰਾ ਐਡ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਹੁਣ ਐਡ ਕਰਾਂਗੇ ਮਤਲਬ ਜਿਹੜਾ ਆਪਣਾ ਕੜੀ ਪੱਤਾ ਹੈਗਾ ਉਹ, ਤੇਜ਼ ਪੱਤਾ ਹੈਗਾ ਉਹ ਐਡ ਕਰ ਦਾਂਗੇ, ਲੌਂਗ ਐਡ ਕਰ ਲਾਂਗੇ। ਤੇ ਇਹ ਖੜੇ ਮਸਾਲੇ ਨੇ, ਇਹਨਾਂ ਨਾਲ ਮਤਲਬ ਜਿਹੜਾ ਟੇਸਟ ਹੈ ਨਾ ਉਹ ਫਲੇਵਰ ਬਹੁਤ ਵਧੀਆ ਆਉਂਦਾ ਹੈਗਾ। ਆਪਾਂ ਨੇ ਇਹਦੇ ਵਿੱਚ ਇਲਾਇਚੀ ਪਾ ਲਈ ਤੇ ਇਹਨਾਂ ਨੂੰ ਖੜੇ ਮਸਾਲਿਆਂ ਨੂੰ ਆਪਾਂ ਨੇ ਥੋੜ੍ਹਾ ਜਿਹਾ ਟਾਈਮ ਫਰਾਈ ਕਰ ਲਿਆ, ਭੁੰਨ ਲਿਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੀ ਆਪਣੀ ਹਿੰਗ ਹੈਗੀ ਉਹ ਵੀ ਐਡ ਕਰ ਲਾਂਗੇ। ਹਿੰਗ ਦਾ ਟੇਸਟ ਤੁਹਾਨੂੰ ਪਤਾ ਬਹੁਤ ਜ਼ਿਆਦਾ ਵਧੀਆ ਹੁੰਦਾ। ਤੇ ਉਸ ਤੋਂ ਬਾਅਦ ਜਿਹੜੇ ਟਮੈਟੋ ਤੇ ਪਿਆਜ਼ ਵਗੈਰਾ ਦੀ ਪਿਊਰੀ ਜਿਹੀ ਬਣਾਈ ਸੀ ਆਪਾਂ ਨੇ, ਉਹ ਵੀ ਆਪਾਂ ਇਹਦੇ ਵਿੱਚ ਐਡ ਕਰਕੇ ਇਹਨੂੰ ਚੰਗੀ ਤਰੀਕੇ ਦੇ ਨਾਲ ਭੁੰਨ ਲਾਂਗੇ। ਉਸ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਜਿਹੜੀ ਆਪਣੀ ਲਾਲ ਮਿਰਚ ਹੈਗੀ ਉਹ ਐਡ ਕਰ ਲਾਂਗੇ। ਲਾਲ ਮਿਰਚ ਐਡ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਣਾ ਗਰਮ ਮਸਾਲਾ ਹੈਗਾ ਨਾ, ਗਰਮ ਮਸਾਲਾ ਐਡ ਕਰ ਲਾਂਗੇ ਇਹਦੇ ਵਿੱਚ।
ਤੇ ਗਰਮ ਮਸਾਲਾ ਐਡ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਹਲਦੀ ਐਡ ਕਰ ਲਾਂਗੇ ਤੇ ਨਮਕ ਐਡ ਕਰ ਲਾਂਗੇ। ਇਹਨਾਂ ਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਲਾਂਗੇ। ਤੇ ਮਿਕਸ ਕਰਕੇ ਆਪਾਂ ਇਹਨੂੰ ਜਦੋਂ ਚੰਗੀ ਤਰੀਕੇ ਦੇ ਨਾਲ ਮਿਕਸ ਹੋ ਗਿਆ, ਤੁਸੀਂ ਦੇਖ ਸਕਦੇ ਹੋ, ਆਪਾਂ ਇਹਦੇ ਨੂੰ ਨਾ ਪਕਾਉਣਾ, ਜਿਹੜਾ ਟਮਾਟਰ ਦਾ ਕੱਚਾ ਟੇਸਟ ਹੈ ਉਹ ਇਹਦੇ ਵਿੱਚ ਨਾ ਰਹੇ, ਇਹਦੇ ਕਰਕੇ ਆਪਾਂ ਨੇ ਟਮਾਟਰ ਨੂੰ ਚੰਗੀ ਤਰੀਕੇ ਦੇ ਨਾਲ ਪਕਾਉਣਾ। ਤੇ ਉਸ ਤੋਂ ਬਾਅਦ ਲਾਸਟ, ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਆਪਣਾ ਜੀਰੇ ਦਾ ਮਸਾਲਾ ਹੈਗਾ, ਉਹ ਆਪਾਂ ਇਹਦੇ ਵਿੱਚ ਐਡ ਕਰਾਂਗੇ। ਇਹਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਪਕਾ ਲਾਂਗੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਵੀ ਆਪਾਂ ਨੇ ਇਹਦੇ ਵੀ ਕੱਚਾਪਨ ਨਹੀਂ ਛੱਡਣਾ। ਉਸ ਤੋਂ ਬਾਅਦ ਕਸਤੂਰੀ ਮੇਥੀ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਤੇ ਇਹਨੂੰ ਵੀ ਆਪਾਂ ਚੰਗੀ ਤਰੀਕੇ ਨਾਲ ਭੁੰਨ ਲਾਂਗੇ। ਇਹਨੂੰ ਸਾਰੇ ਕਾਸੇ ਨੂੰ ਭੁੰਨਣ ਤੋਂ ਬਾਅਦ ਜਦੋਂ ਚੰਗੀ ਤਰੀਕੇ ਦੇ ਨਾਲ ਇਹ ਭੁੰਨਿਆ ਗਿਆ, ਉਸ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ, ਮਤਲਬ ਜਦੋਂ ਇਹ ਚੰਗੀ ਤਰੀਕੇ ਨਾਲ ਭੁੰਨਿਆ ਗਿਆ, ਫਿਰ ਉਸ ਤੋਂ ਬਾਅਦ ਆਪਾਂ ਨੇ ਤਾਜ਼ਾ ਦਹੀਂ ਐਡ ਕਰਨੀ ਹੈ। ਆਪਾਂ ਨੇ ਪਹਿਲਾਂ ਦੀ ਦਹੀਂ ਨਹੀਂ, ਮਤਲਬ ਉਹਦੇ ਵਿੱਚ ਕੋਈ ਖਟਾਸ ਨਹੀਂ ਹੋਣੀ ਚਾਹੀਦੀ, ਦਹੀਂ ਐਡ ਕਰਨੀ ਹੈ। ਤੇ ਦਹੀਂ ਐਡ ਕਰਨ ਤੋਂ ਬਾਅਦ ਆਪਾਂ ਨੇ ਫਟਾਫਟ ਹਾਈ ਫਲੇਮ ਤੇ ਕਰਨੀ ਹੈ ਤੇ ਇਹਨੂੰ ਚੰਗੀ ਤਰੀਕੇ ਨਾਲ ਹਿਲਾਉਣਾ ਹੈ, ਕਿਉਂਕਿ ਇਹ ਫਟ ਜਾਂਦੀ ਹੁੰਦੀ ਹੈ ਦਹੀਂ। ਇਹਦੇ ਕਰਕੇ ਆਪਾਂ ਨੇ ਤਾਜ਼ਾ ਦਹੀਂ ਹੀ ਯੂਜ਼ ਕਰਨੀ ਹੈਗੀ। ਤੇ ਇਹ ਸਾਰਾ ਕੁਛ ਇਹਦੇ ਵਿੱਚ ਉਹ ਕਰਨ ਤੋਂ ਬਾਅਦ ਆਪਾਂ ਨੇ ਨਾ ਇਹਨੂੰ ਕੁਛ ਟਾਈਮ ਲਈ ਪੱਕਣ ਲਈ, ਉਸ ਤੋਂ ਬਾਅਦ ਜੇ ਆਪਾਂ ਤੁਹਾਨੂੰ ਲੱਗਦਾ ਗ੍ਰੇਵੀ ਥੋੜ੍ਹੀ ਜਿਹੀ ਉਹ ਹੈਗੀ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਇਹਦੇ ਵਿੱਚ ਉਸ ਹਿਸਾਬ ਨਾਲ ਪਾਣੀ ਐਡ ਕਰ ਦਾਂਗੇ, ਤਾਂ ਕਿ ਇਹਦੇ ਵਿੱਚ ਜਿਹੜੇ ਗ੍ਰੇਵੀ ਆ ਉਹ ਚੰਗੀ ਤਰੀਕੇ ਦੇ ਨਾਲ ਬਣ ਜੇ ਜਾਵੇ। ਤੇ ਉਸ ਤੋਂ ਬਾਅਦ, ਇਸ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਜਦੋਂ ਬੋਇਲ ਆ ਗਿਆ ਨਾ ਇੱਕ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਨੀ ਆਪਣੀ ਅਰਬੀ। ਅਰਬੀ ਐਡ ਕਰਕੇ ਆਪਾਂ ਚੰਗੀ ਤਰੀਕੇ ਦੇ ਨਾਲ ਇਹਨੂੰ ਹਿਲਾ ਦੇਣਾ ਗਾ ਇੱਕ ਵਾਰੀ। ਹੁਣ ਆਪਾਂ ਨੇ ਨਾ ਅਰਬੀ ਨੂੰ ਇਹਦੇ ਵਿੱਚ ਚੰਗੀ ਤਰੀਕੇ ਨਾਲ ਥੋੜ੍ਹਾ ਜਿਹਾ ਟਾਈਮ, ਮਤਲਬ ਇਹਨੂੰ ਟਾਈਮ ਦੇਣਾ ਹੈਗਾ ਪੱਕਣ ਵਾਸਤੇ, ਤੇ ਫਿਰ ਇਹਨੂੰ ਆਪਾਂ ਕਵਰ ਕਰਕੇ ਰੱਖ ਦੇਵਾਂਗੇ ਕੁਛ ਟਾਈਮ ਲਈ, ਤਾਂ ਕਿ ਆਪਣੀ ਅਰਬੀਆਂ ਜਿਹੜੀ ਵਿੱਚ ਚੰਗੀ ਤਰੀਕੇ ਨਾਲ ਪੱਕ ਜਾਵੇ। ਤੇ ਇਹਨੂੰ 5-10 ਮਿੰਟ ਬਾਅਦ ਜਦੋਂ ਆਪਾਂ ਦੇਖਾਂਗੇ ਤੇ ਆਪਣੀ ਜਿਹੜੀ ਇਹ ਸਬਜ਼ੀ ਹੈਗੀ ਉਹ ਬਣ ਕੇ ਅਰਬੀਆਂ ਦੀ ਬਿਲਕੁਲ ਰੈਡੀ ਹੈ। ਐਵੇਂ ਮੰਨ ਕੇ ਚੱਲੋ ਵੀ ਹਾਂ, ਆਪਣੀ ਹੁਣ ਅਰਬੀਆਂ ਦੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੈ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹਦੇ ਵਿੱਚ ਚਾਕੂ ਮਾਰ ਕੇ ਦੇਖ ਲਿਓ, ਮਤਲਬ ਜੇ ਇਹਦੇ ਵਿੱਚ ਚਾਕੂ ਆਰਾਮ ਨਾਲ ਨਿਕਲ ਗਿਆ ਤੇ ਆਪਣੀ ਅਰਬੀ ਪੱਕ ਕੇ ਬਿਲਕੁਲ ਰੈਡੀ ਹੈ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਹੁਣ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਤਦ ਤੱਕ ਲਈ ਮਿਲਾਂਗੇ, ਲਾਸਟ ਦੇ ਵਿੱਚ ਆਪਾਂ ਇਹਦੇ ਤੇ ਧਨੀਆ ਵੀ ਪਾ ਦਾਂਗੇ। ਤਦ ਤੱਕ ਲਈ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਬਾਏ ਬਾਏ, ਟੇਕ ਕੇਅਰ, ਸਤਿ ਸ਼੍ਰੀ ਅਕਾਲ। ਤੇ ਤੁਸੀਂ ਇੰਜੋਏ ਕਰੋ ਹੁਣ ਅਰਬੀ ਦੀ ਸਬਜ਼ੀ ਇੱਕ ਨਵੇਂ ਸਟਾਈਲ ਨਾਲ, ਜਿਹੜੇ ਕਿ ਤੁਸੀਂ ਇੱਕ ਵਾਰੀ ਬਣਾਓਗੇ, ਹਮੇਸ਼ਾ ਲਈ ਤੁਹਾਡੇ ਹੱਥਾਂ ਦੇ ਵਿੱਚ ਇਹਦਾ ਸਵਾਦ ਰਹਿ ਜਾਊਗਾ ਤੇ ਤੁਸੀਂ ਇਸੇ ਸਟਾਈਲ ਨਾਲ ਬਣਾ ਕੇ ਹੀ ਖਾਓਗੇ।